ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਬਈ ਮਿੱਤਰੋ, ਤੁਹਾਨੂੰ ਸ਼ੌਂਕ ਕਰਾਈਏ ਅੱਜ ਦੇਸੀਆਂ ਦਾ। ਔਰ ਦੇਖੋ ਕਬੂਤਰ ਬਾਈ ਦੇ ਕੋਲ ਇੱਕ ਤੋਂ ਇੱਕ ਪਏ ਨੇ, ਗਾੜੀਆਂ ਲਾਲ ਅੱਖਾਂ ਦੇ ਗੋਲਡਨ ਜੀਰੇ। ਇਹ ਦੇਖੋ ਸਾਹਮਣੇ, ਇਹ ਸਾਰੇ ਦੇਸੀ ਕਬੂਤਰ ਨੇ ਜਿਹੜੇ ਸਾਹਮਣੇ ਤੁਸੀਂ ਦੇਖ ਰਹੇ ਹੋ, ਮਲਵਈ ਨਹੀਂ ਹੈਗੇ। ਚਿੱਟੇ ਆ ਜਿਹੜੇ, ਉਹ ਵੀ ਜਿਹੜੇ ਹੈਗੇ ਆ ਦੇਸੀ ਆ, ਇਹਨਾਂ ਦੇ ਵਿੱਚ ਕੋਈ ਵੀ ਮਲਵਈ ਕਬੂਤਰ ਨਹੀਂਗਾ। ਤੇ ਟੈਡੀ ਵੀ ਨੇ ਬਾਈ ਹੁਣਾਂ ਦੇ ਕੋਲ, ਲਾਲ ਗਾੜੀਆਂ ਅੱਖਾਂ ਦੇ ਵੀ ਨੇ, ਜਿਵੇਂ ਖੂਨ ਚ ਹੁੰਦਾ ਨਾ ਅੱਖਾਂ ਦੇ ਵਿੱਚੋਂ, ਐਵੇਂ ਵੀ ਨੇ ਬਾਈ ਵਿੱਚ ਕਬੂਤਰ ਬਾਈ ਦੇ ਕੋਲ। ਤੇ ਬਹੁਤ ਬਹੁਤ ਸੋਹਣੇ ਤੇ ਨਸਲਾਂ ਦਿਖਾਉਂਦੇ ਅੱਜ ਤੁਹਾਨੂੰ। ਇਹ ਦੇਖੋ ਜਿਹੜੇ ਚਪੜੇ ਜਿਹਨਾਂ ਨੂੰ ਕਹਿੰਦੇ ਦਿੰਦੇ ਆ ਨਾ, ਚਪੜੇ ਦੇਸੀਆਂ ਦੇ ਵਿੱਚ, ਉਹ ਵੀ ਹੈਗੇ ਨੇ। ਤੇ ਬੱਚੇ ਵੀ ਬਾਈ ਹੁਣਾਂ ਦੇ ਕੋਲ। ਆਹ ਦੇਖੋ ਕਿੰਨੀ ਲਾਲ ਅੱਖ ਹੈ ਇਹਦੀ, ਦੂਰੋਂ ਚਮਕਦੀ ਆ ਪੂਰੀ ਲਾਲ ਅੱਖ। ਇਹ ਆ ਗਾੜੀਆਂ ਲਾਲ ਅੱਖਾਂ ਦੇ ਜਿਹੜੇ ਵਿੱਚ ਨਿਕਲੇ ਹੋਏ ਨੇ, ਇਹ ਘਰ ਦੇ ਪੱਠੇ ਆ ਬਾਈ ਹੁਣੀ ਦੱਸਦੇ ਨੇ। ਤੇ ਜਿਵੇਂ ਮਲਵਈਆਂ ਦੇ ਰੰਗ ਨੇ ਨਾ ਵਿੱਚ ਬਹੁਤ ਸਾਰੇ, ਇਹਨਾਂ ਦੇ ਵਿੱਚ ਵੀ ਬਾਈ ਆ ਵੀ ਦੇਸੀ ਆ। ਆਹ ਲਾਲ ਚੀਨਾ ਤੁਹਾਨੂੰ ਦਿਖਾਈਏ, ਇਹ ਦੇਖੋ। ਔਰ ਇਹਨਾਂ ਦੇ ਬੱਚੇ ਜਿਹੜੇ ਆ ਦੇਸੀਆਂ ਦੇ ਬੰਦ ਉੱਡਦੇ ਨੇ ਜਿਹੜੇ, ਉਹ ਨੇ ਫੁੱਲ ਉਡਾਰ ਦਿੰਦੇ ਨੇ। ਤੇ ਆ ਨਵੇਂ ਬੱਚੇ ਦੇਖੋ, ਜੈਲਦਾਰ ਜੀਰੇ ਕਾਲੇ ਹਰ ਤਰ੍ਹਾਂ ਦੇ ਜਿਹੜੇ ਨੇ। ਆਹ ਦੇਖੋ ਲਾਲ ਅੱਖ ਇਹਦੀ ਕਿੰਨੀ ਆ। ਦੇਸੀਆਂ ਦੇ ਵਿੱਚ ਬਈ ਦੋ ਅੱਖਾਂ ਜਿਹੜੀਆਂ ਬਹੁਤ ਮਹੱਤਵ ਰੱਖਦੀਆਂ, ਇੱਕ ਤੇ ਚਿੱਟੀ ਸਾਫ਼ ਤੇ ਇੱਕ ਲਾਲ। ਤੇ ਤੁਹਾਨੂੰ ਦਿਖਾਉਂਦੇ ਆ ਵਿੱਚ ਡੱਬ ਵਾਲੇ ਕਿਆ, ਦੇਸੀ ਕਿਆ। ਆਹ ਦੇਖੋ ਜੋੜਾ ਇੱਕ ਵਿੱਚ ਘੁੰਮਦਾ। ਆਹ ਦੇਖੋ ਬਾਈ ਨੇ ਇੱਕ ਹੋਰ ਫੜਿਆ ਲਾਲ ਅੱਖਾਂ ਦਾ ਪੂਰਾ। ਦੇਖੋ ਅੱਖਾਂ ਇਹਦੀਆਂ ਵੀ ਪੂਰੀਆਂ ਲਾਲ ਨੇ।
ਕਾਬੂ ਨਹੀਂ ਆਉਂਦੇ, ਕਦੀ ਫੜੇ ਨਹੀਂ ਨਾ ਜਾਨਵਰ।
ਦੇਖੋ ਬਾਈ ਬਹੁਤ ਹੀ ਸ਼ਾਨਦਾਰ, ਛੱਡ ਦਿਓ। ਇਹ ਦੇਖੋ ਆਹ ਕਲਰ ਦੇਖੋ ਕਿੰਨਾ ਸੋਹਣਾ ਇਸ ਕਬੂਤਰ ਦਾ ਵੀ, ਪੂਰੀ ਵਧੀਆ ਇਹਨਾਂ ਦੀ ਜਿਹੜੀ ਹੈਗੀ ਆ ਉਡਾਰ ਵੀ ਆ।
ਹਲੋ, ਜਿਹੜਾ ਮਾਦੀ ਜਿਹੜੀ ਮੈਂ ਦਿਖਾਈ ਦਾ ਪੱਠਾ ਦਿਖਾਉਣਾ ਦਾ
ਇਹ ਉਹਦਾ ਪੱਠਾ ਹੈ ਜਿਹੜਾ ਫੜਿਆ ਹੁਣ।
ਕਬੂਤਰ ਪਾੜਦਾ।
ਅੱਛਾ
ਹਾਂ,
ਆਹ ਦੇਖੋ ਬਾਈ ਇਹਦੀਆਂ ਵੀ ਅੱਖਾਂ ਗੁਲਾਬੀ ਅੱਖਾਂ ਜਿਵੇਂ ਹੁੰਦੀਆਂ ਨੇ। ਇਹ ਦੇਖੋ ਬਹੁਤ ਸ਼ਾਨਦਾਰ, ਵਧੀਆ ਸ਼ੌਂਕ ਆ ਬਾਈ, ਸਹੀ ਆ।
ਬਾਕੀ ਹੈ ਮਿਕਸ ਹੀ ਆ ਸਾਰੇ।
ਹਾਂ
ਤੇ ਟੈਡੀ ਇੱਕ ਅੱਧੇ ਦਾ ਸ਼ੌਂਕ ਕਰਾ ਦਾਂ ਤੁਹਾਨੂੰ।
ਲਓ, ਇਹ ਤੁਹਾਨੂੰ ਟੈਡੀਆਂ ਦਾ ਵੀ ਕਰਾਉਂਦੇ ਆ ਸ਼ੌਂਕ।
ਇਹ ਮੇਨ ਵੱਡਾ ਕਬੂਤਰ
ਆਹ ਲਓ ਬਈ, ਮੇਨ ਵੱਡਾ ਕਬੂਤਰ ਲਾਲ ਡੋਰੇ ਵਾਲਾ, ਜਿਹਨਾਂ ਦੀ ਕਹਿੰਦੇ ਕਿ ਉਡਾਰ ਬਹੁਤ ਜ਼ਿਆਦਾ ਹੁੰਦੀ ਆ। ਦੇਖੋ ਅੱਖ ਦੇ ਵਿੱਚ ਲਾਲ ਡੋਰਾ ਆ, ਸਫਾਈ ਬਹੁਤ ਆ, ਚਮਕ ਬਹੁਤ ਆ ਅੱਖ ਦੇ ਵਿੱਚ। ਆਹ ਚੀਜ਼ ਆ, ਸਹੀ ਆ ਬਾਈ।
ਆਹ ਮਾਦੀ ਇਹਦੇ ਨਾਲ।
ਇਹਦੇ ਨਾਲ ਜਿਹੜੀ ਕਬੂਤਰੀ ਲਾਈ ਆ, ਉਹਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ ਬਾਈ। ਐ ਦੇ ਆਹ ਆ ਕਬੂਤਰੀ, ਕਬੂਤਰੀ ਦੀ ਵੀ ਸੇਮ ਅੱਖ ਆ ਬਾਈ। ਬਹੁਤ ਵਧੀਆ ਬਾਈ, ਸਹੀ ਆ।
ਤੇ ਬਾਕੀ ਹੁਣ ਸਾਡੇ ਸਾਹਮਣੇ ਹੀ ਆ ਮਾੜੇ ਮੋਟੇ ਜਾਨਵਰ
ਕਰੋ ਸ਼ੌਂਕ ਮਿੱਤਰੋ ਇਹਨਾਂ ਕਬੂਤਰਾਂ ਦਾ। ਬਹੁਤ ਚੰਗੇ ਚੰਗੇ ਪਰਿੰਦੇ ਨੇ ਬਾਈ ਹੁਣਾਂ ਦੇ ਕੋਲ, ਤੇ ਸ਼ੌਂਕ ਕਿੱਦਾਂ ਦਾ ਲੱਗਦਾ ਦੱਸਣਾ ਜ਼ਰੂਰ। ਇਹ ਕਾਲੇ ਜੀਰੇ ਕਿਹੜੇ ਆ? ਇਹ ਵੀ ਦੇਸੀ ਆ?
ਆ ਜਿਹੜੇ ਇਹ ਸੇਬਿਆਂ ਵਾਲੇ।
ਹਾਂ, ਅੱਛਾ, ਇਹ ਸੇਬੇ ਵਾਲੇ ਕਬੂਤਰ ਇਹਨਾਂ ਨੂੰ ਕਹਿੰਦੇ ਆ।
ਹਾਂਜੀ ਹਾਂ, ਇਹ ਮੈਂ ਸ਼ੌਂਕ ਕਰਾਉਣਾ ਤੁਹਾਨੂੰ ਜੋੜੇ ਦਾ।
ਸਹੀ ਆ, ਸਹੀ। ਲਓ ਬਾਈ, ਤੁਹਾਨੂੰ ਕਰਾਉਂਦੇ ਆ ਸੇਬਿਆਂ ਵਾਲੇ ਦਾ ਵੀ ਜੋੜ ਸ਼ੌਂਕ।
ਇਹ ਮਾਦੀ ਆ, ਨਰ ਬਾਹਰ ਮੈਂ ਫੜਦਾ।
ਅੱਛਾ, ਆਹ ਮਾਦੀ ਆ। ਹੈ, ਆਹ ਦੇਖੋ ਬਾਈ, ਸਹੀ ਆ, ਬਹੁਤ ਵਧੀਆ।
ਹੂੰ
ਤੇ ਆਹ ਨਰ ਆ ਬਾਈ, ਪਹਿਲਾਂ ਤੁਸੀਂ ਜਿਹੜੀ ਦੇਖੀ ਉਹ ਮਾਦੀ ਆ, ਤੇ ਆਹ ਹੈ ਨਰ, ਤੇ ਇਹ ਨਰ ਦੀਆਂ ਅੱਖਾਂ ਵਧੀਆ ਆ ਬਾਈ।
ਹੂੰ
ਗਾੜੇ ਕਾਲੇ ਗਾਟਿਆਂ ਦੇ ਵੀ ਦੇਖੋ ਵਿੱਚ ਫਿਰਦੇ ਆ ਬਾਈ ਪੂਰਾ।
ਮੋਤੀਆਂ ਵਾਲਾ ਵੀ ਵਿਖਾ ਦਿੰਦੇ ਆ। ਇਹ ਵੀ ਮੇਨ ਨਸਲ ਆਪਣੀ, ਚੰਗੇ ਬੱਚੇ ਉੱਡਦੇ ਰਿਜ਼ਲਟ।
ਅੱਛਾ, ਆਹ ਬਾਈ ਮੋਤੀਆਂ ਵਾਲੇ ਜਿਹੜੇ ਕਹਿ ਦਿੰਦੇ ਨਾ ਦੇਸੀਆਂ ਦੇ ਵਿੱਚ, ਆਹ ਆ ਵੱਡਾ ਕਾਫੀ ਉਮਰ ਦਾ ਕਬੂਤਰ ਲੱਗਦਾ ਹਨਾ।
ਹਾਂ, ਇਹਦੇ ਬੱਚੇ ਮੇਰੇ ਤੋਂ ਹੈ ਕਾਫੀ,
ਰਿੰਗ ਕਿਵੇਂ ਬਣਦੇ ਆ ਇਹਦੀ ਅੱਖ ਦੇ ਵਿੱਚ, ਤੇ ਉਮਰ ਵੀ ਬਹੁਤ ਆ ਇਹਦੀ ਬਾਈ। ਸਹੀ ਆ। ਇਹ ਬਾਈ ਮੋਤੀਆਂ ਵਾਲਾ ਤੁਸੀਂ ਦੇਖਿਆ ਹੁਣੇ। ਐ ਦੇਖੋ, ਇੱਕ ਆ ਜਾਲਦਾਰ ਚਿੱਟੀਆਂ ਅੱਖਾਂ ਦੀ।
ਸਲੇਟੇ ਵੀ ਹੈਗੇ ਆਪਣੇ ਕੋਲ।
ਹੂੰ ਵਜੂਦ ਦੇਖੋ ਕਬੂਤਰਾਂ ਦੇ, ਸੱਪਾਂ ਵਾਂਗੂ ਖਲੋਂਦੇ ਆ ਵਿੱਚ। ਇਹਦੀ ਦੇਖੋ ਖੜਾਣ ਕਬੂਤਰ ਦੀ, ਪੰਜਿਆਂ ਤੇ ਤੁਰਦੇ ਆ ਕਈ ਤਾਂ।
ਪਹਿਲੇ ਦਿਨ ਬੱਚਾ ਨਿਕਲਿਆ ਬਾਹਰ, ਆਇਆ ਨਹੀਂ ਵਾਪਸ।
ਅੱਛਾ,
ਹੋਰ ਪੈਰ ਹੀ ਨਹੀਂ ਲਾਏ, ਗਾਇਬ ਹੀ ਹੋ ਗਿਆ, ਤਾਂ ਹੀ ਤਾਂ ਚੱਲ ਗਿਆ ਬਸ।
ਇਹ ਫਿਰ ਉੱਚੇ ਉੱਡਦੇ ਆ ਨਾ, ਇਹਨਾਂ ਦੀ ਵਾਪਸੀ ਘੱਟ ਹੁੰਦੀ ਹੈ, ਇਹੀ ਗੱਲ ਆ ਬਸ।
ਹੂੰ
ਆਹ ਦੇਖੋ ਬਾਈ, ਸਲੇਟੀ ਵੀ ਆ ਬਾਈ ਦੇ ਕੋਲ। ਸਲੇਟੀ ਇੱਕ ਹੀ ਜੋੜਾ?
ਲੇਡੀ ਇੱਕ ਜੋੜਾ ਦੇਖੋ ਪੱਠਾ ਖਿੱਚ ਵਾਲਾ।
ਠੀਕ ਆ, ਠੀਕ ਆ।
ਬਹੁਤ ਸੋਹਣਾ ਸ਼ੌਂਕ ਆ ਬਾਈ। ਕੁਝ ਬਾਈ ਬਾਹਰ ਵੀ ਜੋੜ ਹੈਗੇ ਆ, ਤੁਹਾਨੂੰ ਉਹਨਾਂ ਦਾ ਵੀ ਸ਼ੌਂਕ ਕਰਾਉਂਦੇ ਆ। ਬਹੁਤ ਬਹੁਤ ਸੋਹਣੇ ਆ ਵੀਰ ਦੇ ਕੋਲ ਕਬੂਤਰ, ਗੁਰਦਾਸਪੁਰ ਏਰੀਏ ਦੇ ਕਬੂਤਰ ਆ।
ਅਰੇ ਰਿੰਕੂ, ਪੰਜ ਮਿੰਟ ਦੇ ਮੈਂ ਤੈਨੂੰ ਕਰ।
ਆਹ ਜੋੜਾ ਦੇਖੋ ਕਿੰਨਾ ਪਿਆਰਾ ਆ। ਆਹ ਕਿਹੜੀ ਨਸਲ ਚੋਂ ਆ ਜਾਂਦੇ ਆ ਬਾਈ?
ਇਹ ਮੇਰੇ ਤੋਂ ਕਬੂਤਰ ਹੈ ਦੇਸੀ ਆ, ਪਰ ਕੋਈ ਕਹਿੰਦਾ ਮਿਕਸ, ਪਰ ਬੱਚੇ ਦੇ ਬੰਦ ਹੀ ਉੱਡਦੇ ਆ।
ਬੰਦ ਹੀ ਉੱਡਦੇ ਇਹਨਾਂ ਦੇ ਬੱਚੇ ਹੈਂ।
ਹਾਂ, ਪਰ ਉੱਡਦੇ ਅ- ਅਮਨ ਮੁੰਡਾ ਖੇਮ ਕਰਨ ਵਾਲਾ ਨਹੀਂ, ਉਹਦੇ ਕੋਲ ਦੋ ਬੱਚੇ ਗਏ, ਪੰਜ ਪੰਜ ਵਜੇ ਤੱਕ ਇਹਦੇ ਇਹਦੇ ਪੱਠੇ ਦੋਨੇ ਉੱਡੇ ਇਹਦੇ ਕੋਲ।
ਹਾਂ ਹਾਂ, ਸਹੀ ਹੈ, ਸਹੀ ਆ,
ਤੇ ਮੈਂ ਤੇ ਮੁੜ ਕੇ ਲਏ ਨਹੀਂ, ਐਵੇਂ ਕਵਾਂ ਤੁਹਾਨੂੰ।
ਬਿਲਕੁਲ ਬਿਲਕੁਲ ਬਾਈ। ਬਹੁਤ ਵਧੀਆ ਲੱਗਾ ਬਾਈ ਸ਼ੌਂਕ ਤੇਰਾ, ਬਾਬੇ ਦੀ ਕਿਰਪਾ ਨਾਲ ਸੋਹਣੇ ਪਰਿੰਦੇ ਆ। ਦੇਖੋ ਬਾਈ ਰੰਗ ਲੱਗੇ ਤੇ ਪੱਕੇ ਪਾਰ ਦੇ ਜਿਹੜੇ ਇੱਧਰ ਕਬੂਤਰ ਆ ਜਾਂਦੇ ਆ, ਉਹ ਵੀ ਬਾਈ ਦੇ ਹੁਣ ਕੋਲੋਂ ਬੈਠੇ ਹੋਏ ਨੇ। ਇਹ ਆ ਵੱਖਰੀਆਂ ਪਹਿਚਾਨਾਂ ਇਹਨਾਂ ਦੀਆਂ। ਆਹ ਆ ਪੱਕੇ ਰੰਗ,
ਆ ਵੀ ਪਾਰ ਦਾ ਹੀ ਫੜਿਆ ਸੀ, ਛੱਲਾ ਵੀ ਪਿਆ ਨਾਲ,
ਆਹ ਦੇਖੋ ਪੈਰਾਂ ਦੇ ਵਿੱਚ ਪੱਕੇ ਛੱਲੇ ਬਾਈ, ਨੰਬਰ ਉੱਪਰ ਲਿਖੇ ਹੋਏ ਨੇ। ਸਹੀ ਆ।
ਡੱਬ ਵਾਲਾ ਕਬੂਤਰ।
ਇਹ ਡੱਬ ਵਾਲਾ ਆ। ਅੱਖ ਦੇਖੋ ਇਹਦੀ ਲਾਲ। ਜਿਹੜੇ ਬਾਜ਼ੀਆਂ ਜਦੋਂ ਉੜਦੀਆਂ ਬਾਈ, ਕਾਫੀ ਕਬੂਤਰ ਜਿਹੜੇ ਪਾਰੋਂ ਇੱਧਰ ਇੰਡੀਆ 'ਚ ਵੀ ਆ ਜਾਂਦੇ ਆ। ਤੇ ਬਾਈ ਹੁਣ ਇਹਨੇ ਕੁਝ ਫੜੇ ਆ, ਕੁਝ ਲਿਆਂਦੇ ਵੀ ਹੋਏ ਆ ਮੁੱਲ ਖਰੀਦ ਖਰੀਦ ਕੇ।
ਬਾਕੀ ਵੀ ਉਹਨਾਂ ਦਾ ਹੁਣ ਸ਼ੌਂਕ ਸੈਟਅਪ ਹੀ ਮਾੜਾ ਮੋਟਾ ਆਪਣੇ।
ਸਹੀ ਆ। ਆਹ ਇੱਕ ਕਾਲੇ ਚੀਨੇ ਵੀ ਦੇਖੋ ਜਿਹੜੇ ਆ, ਇਹਨਾਂ ਨੂੰ ਕਿਹੜੇ ਕਹਿੰਦੇ ਆ? ਜਾਗ ਚੀਨੇ।
ਇਹਨਾਂ ਨੂੰ ਉਦਾਂ ਤੇ ਰਾਮਪੁਰੀ ਕਹਿੰਦੇ ਕਿ ਲੋ- ਬਹੁਤੇ ਤਾਂ ਅਸੀਂ ਤੇ ਜਾਗ ਚੀਨੇ ਕਹਿੰਦੇ ਆ।
ਇਹ ਜਾਗ ਚੀਨੇ ਵੀ ਕਹਿ ਦਿੰਦੇ ਆ ਤੇ ਰਾਮਪੁਰੀ ਵੀ ਕਹਿ ਦਿੰਦੇ ਆ।
ਹਾਂ
ਦੇਖੋ ਬਾਈ ਕਬੂਤਰ, ਇੱਕ ਉਹ ਕਬੂਤਰੀ ਇਹਦੀ ਨਾਲ ਲੱਗਦਾ ਆਂਡੇ ਰੱਖੇ ਹਨਾ।
ਹਾਂ, ਇਹ ਜੋੜਾ ਹੀ ਆ। ਹਾਂ, ਜੋੜਾ ਹੀ ਆ। ਇੱਕ ਉਹ ਨੁੱਕਰੇ ਮਾਰੋ, ਉਹਦੇ ਪੱਠੇ ਦੀ ਡਾਰ ਹੀ ਬਹੁਤ ਆ ਉੱਪਰ।
ਆਹ ਉਹ ਦੇਖੋ ਬਾਈ ਉੱਪਰ ਬੈਠਾ ਇੱਕ ਬਾਹਲਾ ਤਗੜਾ ਕਬੂਤਰ।
ਹਾਂ
ਇਹ ਇਹਨਾਂ ਦਾ ਪੱਠਾ
ਹਾਂਜੀ।
ਪੂਰਾ ਦੇਖੋ ਬਾਈ ਇਦਾਂ ਦਾ ਕੱਢਿਆ ਹੋਇਆ, ਜਿੱਦਾਂ ਦੇ ਆਪ ਮਾਂ ਪੇ ਆ ਉਹੋ ਜਿਹਾ ਹੈਗੇ। ਕਾਲਾ ਚੀਨਾ ਕਬੂਤਰ ਆ, ਜਾਗ ਚੀਨਾ ਕੱਢਿਆ ਹੋਇਆ। ਤੇ ਆ ਆ ਜੋੜੇ ਦਾ ਜੋੜਾ ਹੀ। ਵਾਕਿਆ ਯਾਰ ਰੰਗ ਵੀ ਬੜੇ ਤਗੜੇ ਆ। ਤੇ ਆਹ ਸੇਬੇ ਵਾਲਾ ਜੋੜਾ ਬਾਈ, ਆਹ ਕਬੂਤਰ ਆ ਤੇ ਉਹ ਚੱਲ ਗਿਆ ਕਬੂਤਰੀ ਦੇ ਲਾਗੇ ਹੀ, ਜੋੜਾ ਹੀ ਆ।
ਹੂੰ ਆਹ ਸਲੇਟਾ, ਇਹ ਵੀ ਕਬੂਤਰ ਪਾਰ ਦਾ ਹੀ ਹੈ ਜੀ।
ਆਹ ਲਓ ਬਾਈ ਇੱਕ ਇਹ ਸਲੇਟਾ ਫੜਿਆ ਬਾਈ ਹੁਣਾਂ ਨੇ, ਤੁਹਾਨੂੰ ਇਹਦਾ ਵੀ ਕਰਾ ਦਈਏ ਸ਼ੌਂਕ। ਸਲੇਟੀ ਕਬੂਤਰ, ਅੱਖਾਂ ਦੇਖੋ ਇਹਨਾਂ ਦੀਆਂ ਕਿਵੇਂ ਲਾਲ ਆ। ਸਹੀ ਆ, ਬਹੁਤ ਸੋਹਣਾ ਸ਼ੌਂਕ ਬਾਈ। ਤੇ ਬੱਚੇ ਵੀ ਦੇਖੋ ਕਾਫੀ ਨਿੱਕੇ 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 ਕੱਢੇ ਹੋਏ ਨੇ ਬਾਈ ਹੁਣਾਂ ਦੇ। ਚਲੋ ਚਲੋ ਅੰਦਰ ਨੂੰ ਬਾਈ, ਬਾਹਰ ਤੁਹਾਨੂੰ ਬਾਈ ਸ਼ੌਂਕ ਕਰਾਉਂਦੇ ਆਪਾਂ ਗੋਲਡਨਾਂ ਦਾ ਵੀ। ਆਹ ਦੇਖੋ ਬਾਈ ਹੁਣਾਂ ਨੇ ਕੁਝ ਬਾਹਰ ਛੱਡੇ ਨੇ ਔਰ ਇਹਨਾਂ ਦਾ ਵਜੂਦ ਤੇ ਇੱਕੋ ਜਿਹੇ ਜੋੜੇ ਜਮਾਂ ਸੇਮ ਡਿੱਟੋ। ਉਹ ਫੇਰ ਉੱਡ ਗਿਆ ਹਨਾ, ਵੱਡਾ ਹੀ ਹੈ ਨਾ ਉਹ।
ਉਹ ਕੋਈ ਗੱਲ ਨਹੀਂ, ਵੱਡਾ।
ਆਹ ਲਓ ਬਾਈ ਕਰੋ ਸ਼ੌਂਕ ਇਹਨਾਂ ਕਬੂਤਰਾਂ ਦਾ ਵੀ। ਉਹ ਵੀ ਫੁੱਲ ਲਾਲ ਅੱਖਾਂ ਦਾ ਕਬੂਤਰ ਆ ਜਿਹੜਾ ਬਾਹਰ ਫਿਰਦਾ ਪਿਆ ਆ। ਬਾਈ ਖੋਲਿਓ ਉਹਨੂੰ ਖੁੱਡੇ ਨੂੰ, ਵਿੱਚ ਇਹਨਾਂ ਨੂੰ ਦਿਖਾਈਏ ਉਹ ਜਿਹੜਾ ਕਬੂਤਰ ਆ ਗਾੜੀਆਂ ਲਾਲ ਅੱਖਾਂ ਦਾ।
ਇੱਕ ਜੋੜਾ ਬਾਈ ਆ ਆ ਗੋਲਡਨਾਂ ਦਾ, ਇਹ ਗੋਲਡਨ ਕਬੂਤਰ ਨੇ। ਇੱਕ ਜੋੜਾ ਆ ਹੈ, ਸੇਮ ਸੇਮ ਜੋੜੇ ਬਣਾਏ ਹੋਏ ਆ। ਤੇ ਇੱਕ ਜੋੜਾ ਬਾਈ ਆ ਆ, ਪੂਰੇ ਵਧੀਆ ਜਿਹੜੇ ਇੱਕੋ ਜਿਹੇ ਜੋੜੇ ਬਣਾਏ ਆ ਬਾਈ ਹੁਣਾਂ ਨੇ, ਬਹੁਤ ਹੀ ਸੋਹਣੇ। ਤੇ ਆਹ ਦੇਖੋ ਬਾਈ, ਆਹ ਆ ਗਾੜੀਆਂ ਲਾਲ ਅੱਖਾਂ ਦਾ ਇੱਕ ਆ ਵੀ, ਇਹਨਾਂ ਨੂੰ ਕਹਿੰਦੇ ਆ ਡੱਬ ਵਾਲੇ। ਬਹੁਤ ਹੀ ਸੋਹਣਾ ਸ਼ੌਂਕ ਆ। ਤੇ ਅੰਡੇ ਇਹ ਜੋੜੇ ਦੇ ਰੱਖੇ ਹੋਏ ਆ, ਤੇ ਇੱਧਰ ਵੀ ਅੰਡੇ ਰੱਖੇ ਹੋਏ ਆ ਇਸ ਜੋੜੇ ਦੇ ਵੀ।
ਵਾਕਿਆ ਹੋ ਜਾਂਦਾ ਭੜਕਣ ਦਾ ਕਬੂਤਰ।
ਆਹ ਲਓ ਬਾਈ, ਤੇ ਆਹ ਹੈਗਾ ਇਹ ਕਬੂਤਰੀ ਆ ਜਿਹੜੀ ਉਹਦੇ ਨਾਲ ਲੱਗੀ ਹੋਈ ਆ। ਤੇ ਆ ਕਬੂਤਰ ਬਾਈ ਹੁਣਾਂ ਦਾ ਇੱਕ ਉੱਡ ਗਿਆ। ਆਹ ਦੇਖੋ ਆਂਦਾ ਪਿਆ, ਆਹ ਬੈਠੂਗਾ ਹੁਣ ਆ ਕੇ। ਆਹ ਦੇਖੋ ਲੈਂਡਿੰਗ ਦੇਖੋ ਕਿੱਡੀ ਤਗੜੀ ਆ ਕਬੂਤਰ ਦੀ, ਉੱਪਰੋਂ ਸਿੱਧੀ ਗੁੱਚ ਮਾਰੀ ਤੇ ਥੱਲੇ।
ਇਹ ਵੀ ਪਾਰ ਦਾ ਕਬੂਤਰ ਫੜਿਆ ਹੋਇਆ ਭਾਜੀ।
ਸਹੀ ਹੈ, ਸਹੀ ਆ,
ਇਹ ਇਹ ਮੇਰੇ ਕੋਲ ਪੰਜ ਸਾਲ ਹੋ ਗਏ ਨੇ।
ਸਹੀ ਆ, ਬਹੁਤ ਵਧੀਆ ਸ਼ੌਂਕ ਆ।
ਹਾਂ।
ਤੇ ਬਾਕੀ ਮਿੱਤਰੋ ਕਿੱਦਾਂ ਦਾ ਲੱਗਾ ਸ਼ੌਂਕ ਜਰੂਰ ਦੱਸਣਾ, ਤੇ ਨਵੀਂ ਵੀਡੀਓ ਲੈ ਕੇ ਬਹੁਤ ਛੇਤੀ ਮਿਲਦੇ ਆ। ਤੇ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਨਾ ਲਾਈਕ, ਸ਼ੇਅਰ, ਕਮੈਂਟ। ਮਿਲਦੇ ਆ ਬਹੁਤ ਛੇਤੀ, ਧੰਨਵਾਦ, ਸ਼ੁਕਰੀਆ, ਮਿਹਰਬਾਨੀ।